Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਨੇ ਉਹ ਨਗਰ ਵਸਾਇਆ ਹੈ ਅੰਮ੍ਰਿਤਸਰ, ਜਿੱਥੇ ਵੱਖ-ਵੱਖ ਹਰ ਸੰਗਤ, ਹਰ ਧਰਮ ਦੇ, ਹਰ ਮਜ਼ਹਬ ਦੇ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਹਰ ਇੱਕ ਦੀ ਅਰਦਾਸ ਬੇਨਤੀ ਪੂਰੀ ਕਰਦੇ ਨੇ, ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦੇ ਨੇ ਅਤੇ ਉਹ ਇੱਥੋਂ ਦੀ ਇਸ ਦੁਆਰ ਤੋਂ ਕਦੇ ਵੀ ਕੋਈ ਖਾਲੀ ਨਹੀਂ ਮੁੜਿਆ। ਜਿਸਨੇ ਵੀ ਜੋ ਵੀ ਮੰਗ ਹੈ ਨਾ, ਉਹ ਉਸ ਦੀ ਪੂਰੀ ਹੁੰਦੀ ਹੈ। ਇਸ ਤਰ੍ਹਾਂ ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਘਰ ਦੇਰ ਹੈ, ਅੰਧੇਰ ਨਹੀਂ। ਉਹ ਆਪਣੇ ਸੰਗਤਾਂ ਦਾ ਇਮਤਿਹਾਨ ਜ਼ਰੂਰ ਲੈਂਦੇ ਨੇ ਕਿ ਕਿਹੜਾ ਮੇਰਾ ਪੱਕਾ ਭਗਤ ਹੈ ਜਾਂ ਕਿਹੜਾ ਮੇਰਾ ਪੱਕਾ, ਜਿਸ ਨੂੰ ਕਿ ਮੇਰੇ 'ਤੇ ਅਟੂਟ ਵਿਸ਼ਵਾਸ ਹੈ। ਕਈ ਵੇਲੇ ਪਰਮਾਤਮਾ ਆਪਣੇ ਕਰੀਬ ਲਿਆਉਣ ਲਈ ਨਾ ਸਾਡਾ ਇਮਤਿਹਾਨ ਲੈਂਦੇ ਨੇ ਕਿ ਅਸੀਂ ਪਰਮਾਤਮਾ ਦੇ ਕਿੰਨੇ ਕੁ ਕਰੀਬ ਹਾਂ। ਕਈ ਤਾਂ ਇਹੋ ਜਿਹੇ ਵੀ ਹਨ ਬੇਮੁਖ ਕਿ ਜਿਹੜੇ ਕਿ ਇੱਕ ਦੋ ਮੁਸੀਬਤਾਂ ਆਈਆਂ, ਇੱਕ ਅੱਧੀ ਹੋਰ ਆ ਗਈ ਅਤੇ ਗੁਰਬਾਣੀ ਤੋਂ ਮਨ ਮੋੜ ਲਿਆ ਜੀ। ਮੈਂ ਸੁੱਖਿਆ ਸੀ ਕਿ ਮੇਰਾ ਆਹ ਕੰਮ ਹੋ ਜੇ ਪਰਮਾਤਮਾ, ਇਹ ਨਹੀਂ ਹੋਇਆ, ਹੁਣ ਮੇਰਾ ਮਨ ਭਗਤੀ ਵਿੱਚ ਨਹੀਂ ਲੱਗਦਾ, ਹੁਣ ਮੇਰਾ ਪਾਠ ਕਰਨ ਨੂੰ ਕਹਿੰਦੇ ਨੇ ਮਨ ਨਹੀਂ ਲੱਗਦਾ। ਵੇਖੋ, ਕੀ ਪਤਾ ਜੇ ਤੁਹਾਡੇ 'ਤੇ ਦੁੱਖ ਆਇਆ ਹੈ ਤਾਂ ਕੀ ਪਤਾ ਉਸ ਪਰਮਾਤਮਾ ਦੇ ਤੁਸੀਂ ਹੋਰ ਕਰੀਬ ਹੋਣਾ ਹੋਵੇ ਤਾਂ ਤੁਹਾਡੀ ਜ਼ਿੰਦਗੀ 'ਚ ਕੋਈ ਦੁੱਖ ਆਇਆ ਹੈ। ਤੁਸੀਂ ਪਰਮਾਤਮਾ ਦੇ ਇੰਨੇ ਨੇੜੇ ਹੋਣਾ ਹੋਵੇ, ਤੁਸੀਂ ਪਰਮਾਤਮਾ ਦੇ ਇੰਨੇ ਕਰੀਬ ਹੋਣਾ ਹੋਵੇ ਤਾਂ ਕਿ ਪਰਮਾਤਮਾ ਤੁਹਾਡੇ ਨਾਲ, ਤੁਹਾਡੇ ਅੰਗ ਸੰਗ ਹੋ ਕੇ ਤੁਹਾਡੀ ਹਰ ਇੱਕ ਮੁਸੀਬਤ ਨੂੰ, ਹਰ ਇੱਕ ਪ੍ਰੋਬਲਮ ਦਾ ਹੱਲ ਕਰ ਦੇਣ। ਪਰ ਨਹੀਂ, ਜਿਹੜੇ ਮਨਮੁਖ ਹੁੰਦੇ ਨੇ ਨਾ ਖਾਲਸਾ ਜੀ, ਉਹ ਛੇਤੀ ਹੀ ਪੱਲਾ ਝਾੜ ਜਾਂਦੇ ਨੇ। ਉਹਨਾਂ ਦਾ ਗੁਰਬਾਣੀ ਵਿੱਚ ਵੀ ਮਨ ਨਹੀਂ ਲੱਗਦਾ ਹੈ, ਉਹ ਇੱਧਰ ਉੱਧਰ ਭਟਕਦੇ ਨੇ। ਜਦੋਂ ਸਾਰੀਆਂ ਥਾਵਾਂ ਤੋਂ ਠੇਡੇ ਖਾ ਲੈਂਦੇ ਨੇ, ਫਿਰ ਇੱਕ ਦਰਬਾਰ ਦਿਖਦਾ ਹੈ, ਸ਼੍ਰੀ ਹਰਿਮੰਦਰ ਸਾਹਿਬ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੋ ਇੱਥੇ ਬਿਰਾਜਮਾਨ ਨੇ। ਅਤੇ ਕਹਿੰਦੇ ਹਨ ਨਾ ਕਿ ਬਾਬਾ ਦੀਪ ਸਿੰਘ, ਸ਼ਹੀਦ ਸਿੰਘ ਜਿਹੜੇ ਹੁੰਦੇ ਹਨ ਨਾ, ਇਹ ਬਹੁਤ ਛੇਤੀ ਸੰਗਤਾਂ ਆਪਣੀਆਂ ਤੋਂ ਖੁਸ਼ ਹੋ ਜਾਂਦੇ ਨੇ, ਕਿਉਂਕਿ ਇਹਨਾਂ ਦੇ ਨਾਮ ਦੇ ਅੱਗੇ ਲੱਗਿਆ ਧੰਨ ਨਾ ਸਭ ਨੂੰ ਧੰਨੋ ਧੰਨ ਕਰ ਦਿੰਦਾ ਹੈ। ਪਰਮਾਤਮਾ ਦਾ ਨਾਮ ਘਰ ਵਿੱਚ ਜ਼ਰੂਰ ਲੈਣਾ ਚਾਹੀਦਾ ਹੈ, ਗੁਰਬਾਣੀ ਦਾ ਘਰ ਵਿੱਚ ਜਾਪ ਜ਼ਰੂਰ ਹੋਣਾ ਚਾਹੀਦਾ ਹੈ। ਕਹਿੰਦੇ ਨੇ ਕਿ ਘਰ ਵਿੱਚ ਅਗਰ ਇੱਕ ਵੀ ਬੰਦਾ ਪਾਠ ਕਰੇ ਨਾ, ਤਾਂ ਉਹਦੀਆਂ ਕੁਲਾਂ ਵੀ ਤਰ ਜਾਂਦੀਆਂ ਨੇ। ਪਰ ਖਾਲਸਾ ਜੀ, ਪਾਠ ਕਰਕੇ ਹੰਕਾਰ ਕਦੇ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਬੰਦਾ ਹੰਕਾਰ ਕਰਦਾ ਹੈ ਨਾ, ਉਸ ਦਾ ਕੀਤਾ ਹੋਇਆ ਪਾਠ ਵਿਅਰਥ ਹੁੰਦਾ ਹੈ ਕਿ ਲੈ ਮੈਂ ਪਾਠ ਕੀਤਾ, ਲੈ ਮੈਂ ਇੰਨਾ ਪਾਠ ਕਰਦਾ ਹਾਂ, ਵੀ ਆਪਣੇ 'ਚ ਮੈਂ ਹੀ ਇੰਨੀ ਭਰੀ ਹੈ। ਜੇ ਤੁਸੀਂ ਇਸ ਗੱਲ ਨੂੰ ਇਸ ਤਰ੍ਹਾਂ ਕਹੋ ਕਿ ਪਰਮਾਤਮਾ ਨੇ ਜਿੰਨੀ ਕੁ ਸੇਵਾ ਸੁਬਾਹ ਲੈਂਦੇ ਨੇ ਉਨੀ ਕੁ ਮੈਂ ਕਰਦਾ ਹਾਂ, ਜਿੰਨੀ ਕੁ ਸ਼ਾਮ ਨੂੰ ਲੈਂਦੇ ਨੇ ਉਨੀ ਕੁ ਮੈਂ ਕਰਦਾ ਹਾਂ, ਜਿੰਨੀ ਕੁ ਪਰਮਾਤਮਾ ਮੇਰੀ ਸੇਵਾ ਲਾਈ ਹੈ। ਵੇਖੋ, ਪਰਮਾਤਮਾ ਕਰੀਬ ਹੋਵੇ ਨਾ ਬੰਦੇ ਦੇ ਅਤੇ ਗੁਰਬਾਣੀ ਵੱਲ ਆਪੇ ਮਨ ਕਰਦਾ ਹੈ ਵੀ ਹਾਂ, ਮੈਂ ਗੁਰਬਾਣੀ ਪੜ੍ਹਾਂ, Waheguru ਦਾ ਸਿਮਰਨ ਕਰਾਂ। ਇਸ ਤਰ੍ਹਾਂ ਖਾਲਸਾ ਜੀ, ਜੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਜਾਂ ਗੁਰਬਾਣੀ ਸੁਣਦੇ ਹਾਂ ਨਾ, ਸਾਡੇ ਅੱਧੇ ਦੁੱਖ ਦੂਰ ਹੋ ਜਾਂਦੇ ਨੇ, ਸਰੀਰਕ ਅਤੇ ਮਾਨਸਿਕ। ਜੇ ਕਿਸੇ ਨੂੰ ਕੋਈ ਵੀ ਡਿਪਰੈਸ਼ਨ, ਮਾਨਸਿਕ ਤਣਾਅ ਹੋਵੇ, ਨੀਂਦ ਨਾ ਆਉਂਦੀ ਹੋਵੇ, ਬਹੁਤ ਜ਼ਿਆਦਾ ਪ੍ਰੋਬਲਮ ਸੁਣੀ ਜਾਂਦੀ ਹੈ ਕਿ ਡਿਪਰੈਸ਼ਨ ਹੈ ਜੀ, ਸਾਨੂੰ ਤਾਂ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ। ਮੈਂ ਤੁਹਾਨੂੰ ਉਸ ਦਾ ਇੱਕ ਉਪਾਅ ਦੱਸਦੀ ਹਾਂ। ਜੇ ਤੁਸੀਂ ਇਸ ਨੂੰ ਸੱਚੇ ਮਨ ਨਾਲ ਕਰੋਗੇ ਤਾਂ ਤੁਹਾਡੀ ਨੀਂਦ, ਤੁਹਾਡਾ ਡਿਪਰੈਸ਼ਨ, ਤੁਹਾਡੀ ਥਕਾਨ, ਤੁਹਾਡੀ ਹਰ ਇੱਕ ਮੁਸੀਬਤ ਦਾ ਹੱਲ। ਸ਼ਾਮ ਦੇ ਸਮੇਂ ਤੁਸੀਂ ਨੀਂਦ ਨਹੀਂ ਆਉਂਦੀ ਤੁਹਾਨੂੰ, ਸ਼ਾਮ ਦੇ ਸਮੇਂ ਤੁਸੀਂ ਮੂੰਹ ਹੱਥ ਧੋ ਕੇ, ਪੈਰਾਂ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ, ਇੱਕਦਮ ਮੂੰਹ 'ਤੇ ਛਿੱਟੇ ਮਾਰ ਕੇ ਤੁਸੀਂ ਇੱਕ ਜਗ੍ਹਾ 'ਤੇ ਬੈਠ ਜਾਓ, ਚਾਹੇ ਆਪਣੇ ਬੈਡਰੂਮ 'ਚ, ਚਾਹੇ ਕਿਤੇ ਵੀ ਬੈਠ ਜਾਓ। ਤੁਸੀਂ ਉੱਥੇ ਗੁਟਕਾ ਸਾਹਿਬ ਲਵੋ, ਸਿਰ ਢੱਕ ਕੇ ਅਤੇ ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਹੇ ਪਰਮਾਤਮਾ, ਮੈਂ ਤੇਰੀ ਝੋਲੀ ਵਿੱਚ ਬੈਠਣ ਲੱਗਾ ਹਾਂ ਅਤੇ ਮੈਨੂੰ ਸਵੀਕਾਰ ਕਰਨਾ, ਜੇ ਮੇਰੇ ਕੋਲ ਕੋਈ ਗਲਤੀ ਹੋ ਜੇ ਉਸ ਨੂੰ ਭੁੱਲ ਚੁੱਕ ਮੁਆਫ ਕਰਨਾ। ਅਤੇ ਤੁਸੀਂ ਕੀਰਤਨ ਸੋਹਿਲੇ ਸਾਹਿਬ ਦਾ ਪਾਠ ਕਰੋ। ਕੀਰਤਨ ਸੋਹਿਲਾ ਜੇ ਤੁਸੀਂ ਉਸ ਪਾਠ ਦਾ ਨਿਰੰਤਰ ਤਿੰਨ ਵਾਰ ਜਾਂ ਪੰਜ ਵਾਰ, ਹੋ ਸਕੇ ਤਾਂ ਤੁਸੀਂ ਗਿਆਰਾਂ ਵਾਰ ਇਸ ਦਾ ਪਾਠ ਕਰੋ। ਜਦੋਂ ਇਹ ਰੂਟੀਨ ਬਣਾਉਣੀ ਹੈ, ਤੁਸੀਂ ਇੱਕ ਦਿਨ ਆਹ ਤਿੰਨ ਵਾਰ ਪਾਠ ਕੀਤਾ, ਦੂਜੇ ਦਿਨ ਪੰਜ ਵਾਰ ਪਾਠ ਕੀਤਾ, ਜਿੰਨੀ ਹੋ ਸਕੇ ਓਨਾ ਤੁਸੀਂ ਕਰ ਸਕੋ। ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਦਾ ਅਭਿਆਸ, ਵੀਹ ਮਿੰਟ ਦਾ ਅਭਿਆਸ, ਜਿੰਨਾ ਹੋ ਸਕੇ ਓਨਾ ਕਰਿਓ। ਜਦੋਂ ਤੁਸੀਂ ਗੁਟਕਾ ਸਾਹਿਬ ਫੜੋਗੇ ਨਾ, ਤੁਸੀਂ ਮਨ ਵਿੱਚ ਜਦੋਂ ਤੁਸੀਂ ਪਾਠ ਕਰੋਗੇ ਨਾ ਮਨ ਵਿੱਚ, ਤਾਂ ਅੰਦਰੋਂ ਦੀ ਜਿਹੜੀ ਇੱਕ ਪਰਮਾਤਮਾ ਦੀ ਜੋਤ ਜਗਦੀ ਹੁੰਦੀ ਹੈ ਨਾ ਬੰਦੇ ਦੇ ਮਨ ਵਿੱਚ, ਦਿਲ ਵਿੱਚ, ਉਹਦੇ ਨਾਲ ਦੇਖਿਓ ਤੁਹਾਡੀ ਆਂਤਰਿਕ ਰੂਹ ਰੂਹ ਤੱਕ ਉਹ ਪਾਠ ਜਾਵੇਗਾ। ਤੁਹਾਨੂੰ ਆਟੋਮੈਟਿਕ ਇੰਨੀ ਕੁ ਨੀਂਦ ਆਏਗੀ ਨਾ ਕਿ ਤੁਹਾਨੂੰ ਸਭ ਕੁਝ ਭੁੱਲ ਜਾਵੇਗਾ। ਇਹ ਤਜਰਬਾ ਹੈ ਖਾਲਸਾ ਜੀ, ਕਰਕੇ ਜ਼ਰੂਰ ਵੇਖਣਾ ਅਤੇ ਜਿਨ੍ਹਾਂ ਨੂੰ ਫਾਇਦਾ ਹੋਵੇ ਉਹ ਕਮੈਂਟ 'ਚ ਸਤਿਨਾਮ ਸ਼੍ਰੀ Waheguru ਜ਼ਰੂਰ ਲਿਖਿਆ ਕਰੋ। ਅਤੇ ਖਾਲਸਾ ਜੀ, ਜਿਹੜੀਆਂ ਵੀ ਹੱਡ ਬੀਤੀਆਂ ਜਾਂ ਕੋਈ ਵੀ ਅਸੀਂ ਸੰਦੇਸ਼ ਦੇਣਾ ਹੋਵੇ, ਅਸੀਂ ਉਹ YouTube 'ਤੇ ਦਿੰਦੇ ਹਾਂ ਕਥਾ ਦੇ ਰਾਹੀਂ। ਵੇਖੋ, ਭਲਾ ਕਰਨਾ ਅਤੇ ਭਲਾ ਕਰਾਉਣਾ, ਭਲਾ ਕਰਦੇ ਜਾਓ, ਉਹਦੇ ਪੈਰਾਂ ਪਿੱਛੇ ਤੁਹਾਡਾ ਭਲਾ ਜ਼ਰੂਰ ਹੋਵੇਗਾ। ਜੇ ਕਿਸੇ ਨੂੰ ਵਿਸ਼ਵਾਸ ਹੋਵੇ ਨਾ, ਜੇ ਗੁਰੂ 'ਤੇ ਤੁਸੀਂ ਅਟੂਟ ਵਿਸ਼ਵਾਸ ਰੱਖਿਆ ਹੈ ਨਾ, ਤੁਹਾਡੀ ਮਨੋਕਾਮਨਾ ਕਿਸੇ ਵੀ ਹਾਲ 'ਚ ਗੁਰੂ ਪੂਰੀ ਕਰਦੇ ਨੇ।
ਕਿਉਂਕਿ ਇਹ ਗੁਰੂ ਜੋ ਹੈ ਨਾ ਸਾਡਾ, ਇਹ ਸਮਰੱਥ ਗੁਰੂ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀਆਂ ਇਹਨਾਂ ਨੇ ਬਾਣੀਆਂ ਲਿਖੀਆਂ ਨੇ ਨਾ ਖਾਲਸਾ ਜੀ, ਇਹ ਵੀ ਸਾਡੇ 'ਤੇ ਹੀ ਹੈ। ਅਸੀਂ ਬਾਣੀ ਪੜ੍ਹਦੇ ਜ਼ਰੂਰ ਹਾਂ, ਪਰ ਬਾਣੀ ਸਮਝਦੇ ਨਹੀਂ ਹੈ। ਬਾਣੀ ਵਿੱਚ ਕੀ ਲਿਖਿਆ ਹੈ, ਇਹ ਕਦੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਅੱਜ ਤੱਕ ਕਿਸੇ ਨੂੰ ਇੰਨਾ ਵੀ ਨਹੀਂ ਪਤਾ ਹੋਏਗਾ ਕਿ ਮੂਲ ਮੰਤਰ ਮੂਲ ਮੰਤਰ ਦਾ ਜੋ ਪਾਠ ਹੈ, ਮੂਲ ਮੰਤਰ ਜਿੰਨੇ ਕੁ ਸ਼ਬਦਾਂ ਦਾ ਹੈ ਮੂਲ ਮੰਤਰ ਦਾ ਪਾਠ, ਇਸ ਦਾ ਵਿਆਖਿਆ, ਇਸ ਦਾ ਸਿੱਧਾ ਦੀ ਕੀ ਹੈ ਅਸਰ। ਮੂਲ ਮੰਤਰ ਦੇ ਵਿੱਚ ਇੰਨੀ ਕੁ ਸ਼ਕਤੀ ਹੈ ਕਿ ਤੁਸੀਂ ਮੂਲ ਮੰਤਰ ਨੂੰ ਤਾਂ ਇੱਕ ਦੋ ਦਿਨ ਅਭਿਆਸ ਨਾਲ ਯਾਦ ਕਰ ਸਕਦੇ ਹੋ, ਚਾਹੇ ਕੋਈ ਪੜ੍ਹਿਆ ਲਿਖਿਆ ਹੈ, ਚਾਹੇ ਕੋਈ ਨਹੀਂ ਪੜ੍ਹਿਆ ਲਿਖਿਆ। ਮੂਲ ਮੰਤਰ ਦਾ ਅਭਿਆਸ ਕਰਨਾ ਬਹੁਤ ਸੌਖਾ ਹੈ। ਜੇ ਤੁਸੀਂ ਮੂਲ ਮੰਤਰ ਦਾ ਹੀ ਪਾਠ ਕਰੀ ਜਾਓਗੇ ਨਾ, ਤਾਂ ਵੀ ਤੁਹਾ ਤੁਸੀਂ ਇੱਕ ਸਿੱਧੀ ਲੜੀਵਾਰ ਸ਼ੁਰੂ ਕਰ ਲਓ ਕਿ ਮੈਂ ਅੱਜ ਮੂਲ ਮੰਤਰ ਪੰਜ ਮਿੰਟ ਕੀਤਾ ਹੈ, ਦਸ ਮਿੰਟ ਕੀਤਾ ਹੈ। ਰੋਜ਼ਾਨਾ ਇੱਕ ਡੋਜ਼ ਦੀ ਤਰ੍ਹਾਂ ਤੁਸੀਂ ਤਿਆਰ ਕਰੋ ਕਿ ਅੱਜ ਮੈਂ ਅੱਧਾ ਘੰਟਾ ਮੂਲ ਮੰਤਰ ਪੜ੍ਹਨਾ ਹੈ। ਮੂਲ ਮੰਤਰ ਦਾ ਪਾਠ ਕਰਿਆ ਕਰੋ। ਮੂਲ ਮੰਤਰ ਦੇ ਪਾਠ ਨਾਲ ਦਿਮਾਗ ਵੀ ਤੇਜ਼ ਹੋਏਗਾ ਅਤੇ ਮੂਲ ਮੰਤਰ ਦੇ ਪਾਠ ਨਾਲ ਤੁਹਾਡੀ ਰੂਹ ਵੀ ਪਵਿੱਤਰ ਹੋਏਗੀ। ਗੁਰੂ ਜੀ ਨੇ ਬਾਣੀ ਦੇ ਵਿੱਚ ਸਭ ਤੋਂ ਉੱਪਰ ਮੂਲ ਮੰਤਰ ਲਿਖਿਆ ਹੈ। ਮੂਲ ਮੰਤਰ ਦਾ ਅਭਿਆਸ ਕਰਿਆ ਕਰੋ ਜੀ, ਕਿਉਂਕਿ ਮੂਲ ਮੰਤਰ ਦੇ ਵਿੱਚ ਬਹੁਤ ਸ਼ਕਤੀ ਹੈ। ਜੋ ਵੀ ਮੂਲ ਮੰਤਰ ਦਾ ਪਾਠ ਰੋਜ਼ਾਨਾ ਕਰਦੇ ਨੇ, ਕਈ ਤਾਂ ਇੱਕ ਸੌ ਅੱਠ ਵਾਰ ਕਰਦੇ ਨੇ ਦਿਨ ਵਿੱਚ, ਸਵੇਰੇ ਇੱਕ ਸੌ ਅੱਠ ਵਾਰ ਅਤੇ ਸ਼ਾਮ ਨੂੰ ਇੱਕ ਸੌ ਅੱਠ ਵਾਰ। ਕੋਈ ਵੀ ਮਨੋ ਇੱਛਾ, ਕੋਈ ਵੀ ਬੰਦੇ ਦੇ ਅੰਦਰ ਕੋਈ ਹੋਵੇ ਕਾਮਨਾ ਕਿ ਮੈਂ ਇਸ ਚੀਜ਼ ਨੂੰ ਪੂਰਾ ਕਰਨਾ ਹੈ, ਜੇ ਤੁਸੀਂ ਸੁੱਚਮਤਾ ਨਾਲ ਮਨ 'ਚ ਅਟੂਟਤਾ ਰੱਖ ਕੇ, ਵਿਸ਼ਵਾਸ ਰੱਖ ਕੇ ਜੇ ਤੁਸੀਂ ਮੂਲ ਮੰਤਰ ਦਾ ਪਾਠ ਕਰੋਗੇ ਤਾਂ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਵੇਗੀ। ਖਾਲਸਾ ਜੀ, ਇਸ ਕਥਾ ਵਿੱਚ ਅਸੀਂ ਡਿਪਰੈਸ਼ਨ ਅਤੇ ਨੀਂਦ ਦੇ ਬਾਰੇ ਇੱਕ ਪਾਠ ਦੱਸਿਆ ਸੀ, ਕੀਰਤਨ ਸੋਹਿਲਾ, ਅਤੇ ਹੁਣ ਮੂਲ ਮੰਤਰ, ਕਿਉਂਕਿ ਮੂਲ ਮੰਤਰ ਦੀ ਸਭ ਤੋਂ ਵੱਡੀ ਸ਼ਕਤੀ ਹੈ। ਮੂਲ ਮੰਤਰ ਦਾ ਪਾਠ ਤਾਂ ਹਰ ਇੱਕ ਨੂੰ ਯਾਦ ਹੀ ਹੁੰਦਾ ਹੈ ਤਕਰੀਬਨ। ਕੋਈ ਹੀ ਇਹੋ ਜਿਹਾ ਹੋਵੇਗਾ ਜਿਸ ਨੂੰ ਕਿ ਮੂਲ ਮੰਤਰ ਨਹੀਂ ਆਉਂਦਾ ਹੋਵੇਗਾ, ਕਿਉਂਕਿ ਜਪੁਜੀ ਦੀ ਬਾਣੀ ਦੇ ਵਿੱਚ ਸਭ ਤੋਂ ਉੱਤੇ ਮੂਲ ਮੰਤਰ ਹੀ ਲਿਖਿਆ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਮੂਲ ਮੰਤਰ ਦੁਹਰਾਇਆ ਗਿਆ ਹੈ, ਵਿੱਚ ਕਈ ਵਾਰ ਮੂਲ ਮੰਤਰ ਦਾ ਪਾਠ ਹੈ ਅਤੇ ਮੂਲ ਮੰਤਰ ਦਾ ਅਭਿਆਸ ਅਸੀਂ ਤੁਹਾਨੂੰ ਅੱਜ ਕਰਾਵਾਂਗੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇਸ ਤਰ੍ਹਾਂ ਤੁਸੀਂ ਮੂਲ ਮੰਤਰ ਦਾ ਪਾਠ ਕਰਨਾ ਹੈ।
ਤੁਸੀਂ ਜਿੰਨਾ ਹੋ ਸਕੇ ਓਨਾ ਸਹਿਜੇ ਨਾਲ ਪਾਠ ਕਰੋ। ਪਾਠ ਮਨ ਨਾਲ ਕਰੋਗੇ ਅਤੇ ਮਨ ਵਿੱਚ ਕਰੋਗੇ ਤਾਂ ਘੱਟ ਫਲ ਮਿਲੇਗਾ। ਜੇ ਤੁਸੀਂ ਬੋਲਦੇ ਹੋ ਨਾ ਸਤਿਨਾਮ, ਤੁਸੀਂ ਸਤਿਨਾਮ ਬੋਲਿਆ ਹੈ, ਤੁਹਾਡੇ ਕੰਨਾਂ ਤੱਕ ਉਸ ਸਤਿਨਾਮ ਸ਼੍ਰੀ Waheguru ਜੀ, ਸਤਿਨਾਮ ਸ਼੍ਰੀ Waheguru ਜੀ, ਕਿਸੇ ਵੀ ਪਾਠ ਦਾ ਅਭਿਆਸ ਕਰਦੇ ਹੋ ਨਾ ਆਪਣੀ ਜ਼ੁਬਾਨ ਨਾਲ, ਤਾਂ ਉਸ ਦਾ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਹੈ। ਇਸ ਨਾਲ ਤੁਹਾਨੂੰ ਦੁੱਗਣਾ ਫਲ ਮਿਲਦਾ ਹੈ। ਖਾਲਸਾ ਜੀ, ਸੌ ਪਰਸੈਂਟ ਗਰੰਟੀ ਹੈ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਪਾਠ ਰੋਜ਼ਾਨਾ ਆਪਣੀ ਰੂਟੀਨ ਵਾਈਜ਼, ਪਰ ਹਾਂ, ਜਿਸ ਸਮੇਂ 'ਤੇ ਅੱਜ ਕੀਤਾ ਹੈ ਉਸੇ ਸਮੇਂ 'ਤੇ ਕੱਲ੍ਹ ਵੀ ਕਰੋ, ਜੇ ਕੋਈ ਮਨੋਕਾਮਨਾ ਪੂਰੀ ਕਰਨੀ ਹੈ। ਵੈਸੇ ਤਾਂ ਪਰਮਾਤਮਾ ਦਾ ਨਾਮ ਹਰ ਸਮੇਂ ਬੰਦਾ ਲੈ ਸਕਦਾ ਹੈ, ਪਰ ਕਹਿੰਦੇ ਨਾ ਟਾਈਮ ਟਾਈਮ, ਕਿਉਂਕਿ ਹਰ ਇੱਕ ਚੀਜ਼ ਦਾ ਇੱਕ ਟਾਈਮ ਹੁੰਦਾ ਹੈ। ਸਵੇਰੇ ਕਹਿੰਦੇ ਹੈ ਨਾ, ਸਵੇਰੇ ਤੜਕੇ ਉੱਠ ਕੇ ਜੇ ਕੋਈ ਚਾਰ ਵਜੇ ਸਿਮਰਨ ਕਰਦਾ ਹੈ ਨਾ ਖਾਲਸਾ ਜੀ, ਉਸ ਦਾ ਫਲ ਹਜ਼ਾਰ ਗੁਣਾ ਹੋ ਕੇ ਮਿਲਦਾ ਹੈ। ਕਦੀ ਸਵੇਰੇ ਤੜਕੇ ਚਾਰ ਵਜੇ ਉੱਠ ਕੇ ਜਾਪ ਕਰਕੇ ਵੇਖਿਓ, ਜਿੰਨਾ ਕੁ ਸਕੂਨ ਤੁਹਾਨੂੰ ਪੂਰੀ ਲਾਈਫ 'ਚ ਨਹੀਂ ਮਿਲਿਆ ਹੋਣਾ, ਓਨਾ ਤੁਹਾਨੂੰ ਇੱਕ ਦਿਨ 'ਚ ਜ਼ਰੂਰ ਮਿਲੇਗਾ। ਇਹ ਖਾਲਸਾ ਜੀ, ਜਦੋਂ ਆਪਾਂ ਸਵੇਰੇ ਉੱਠਦੇ ਹਾਂ ਨਾ, ਤਾਂ ਮਨ ਵੀ ਠੀਕ ਹੁੰਦਾ ਹੈ, ਤਨ ਵੀ ਪਵਿੱਤਰ ਹੁੰਦਾ ਹੈ ਅਤੇ ਗੁਰਦੁਆਰੇ 'ਚ ਨਾ ਪਰਮਾਤਮਾ ਆਪਣੇ ਸਿੱਖਾਂ ਦੀ ਉਡੀਕ ਕਰਦਾ ਹੈ ਕਿ ਮੇਰੀ ਸੰਗਤ ਹਜੇ ਤੱਕ ਆਈ ਹੈ ਕਿ ਨਹੀਂ, ਮੇਰਾ ਸ਼ਰਧਾਲੂ ਜਿਸ ਨੂੰ ਕਿ ਮੈਂ ਰਾਤ ਨੂੰ ਸਵਾਇਆ ਹੈ, ਹੁਣ ਸਵੇਰੇ ਉੱਠ ਕੇ ਉਹ ਮੇਰੇ ਦਰਬਾਰ 'ਤੇ ਆਇਆ ਵੀ ਹੈ ਕਿ ਨਹੀਂ, ਜਿਸ ਨੇ ਮੇਰੇ ਕੋਲ ਕੁਝ ਲੈਣਾ ਹੈ, ਜਿਸ ਨੇ ਮੇਰੇ ਕੋਲੋਂ ਕੁਝ ਮੰਗਣਾ ਹੈ। ਜੇ ਅਸੀਂ ਪਰਮਾਤਮਾ ਕੋਲ ਕੁਝ ਮੰਗਣਾ ਹੈ ਨਾ, ਤਾਂ ਥੋੜ੍ਹਾ ਜਿਹਾ ਤਾਂ ਨੀਂਦ ਨੂੰ ਤਿਆਗਣਾ ਪਏਗਾ। ਚਾਰ ਵਜੇ ਨਾ ਸਹੀ, ਪੰਜ ਵਜੇ ਤੁਸੀਂ ਉੱਠ ਜਾਓ। ਪੰਜ ਵਜੇ ਉੱਠ ਕੇ ਨਹਾ ਧੋ ਕੇ ਇਸ਼ਨਾਨ ਕਰਕੇ ਪਾਠ ਕਰੋ। ਪਾਠ ਕਰਕੇ ਗੁਰਦੁਆਰਾ ਸਾਹਿਬ ਜਾਓ ਜਾਂ ਗੁਰਦੁਆਰਾ ਸਾਹਿਬ ਤੋਂ ਆ ਕੇ ਪਾਠ ਕਰੋ, ਵੀ ਆਪਣੀ ਰੂਟੀਨ ਬਣਾਓ ਗੁਰਦੁਆਰਾ ਸਾਹਿਬ ਜਾਣ ਦੀ, ਕਿਉਂਕਿ ਜੇ ਅਸੀਂ ਕੁਛ ਮੰਗਣਾ ਹੈ ਤਾਂ ਉਸ Waheguru ਕੋਲੋਂ ਮੰਗਣਾ ਹੈ। ਜੇ ਅਸੀਂ ਕੁਛ ਮੰਗਦੇ ਹਾਂ ਤਾਂ ਉਹ Waheguru ਜੀ ਜਲਦੀ ਪੂਰੀ ਕਰਦੇ ਹੈ। Waheguru ਵੀ ਆਪਣੇ ਸਿੱਖ ਦੀ ਉਡੀਕ ਕਰਦੇ ਹਨ ਕਿ ਮੇਰਾ ਸਿੱਖ ਹਜੇ ਆਇਆ ਹੈ ਕਿ ਨਹੀਂ, ਜਿਵੇਂ ਇੱਕ ਆਸ ਹੁੰਦੀ ਹੈ। ਖਾਲਸਾ ਜੀ, ਤੁਸੀਂ ਚਾਰ ਦਿਨ ਲਗਾਤਾਰ ਪਾਠ ਕਰਕੇ ਦੇਖੋ, ਪੰਜਵੇਂ ਦਿਨ ਤੁਸੀਂ ਨਹੀਂ ਕਰੋਗੇ ਨਾ, ਤੁਹਾਨੂੰ ਹੋਏਗਾ ਫੀਲ ਕਿ ਕੁਝ ਤਾਂ ਕਮੀ ਹੈ। ਜਿਵੇਂ ਭੋਜਨ ਦੇ ਵਿੱਚ ਨਮਕ ਦਾ ਸਵਾਦ ਨਾ ਹੋਵੇ, ਨਮਕ ਨਾ ਪਾਇਆ ਹੋਵੇ ਨਾ, ਤਾਂ ਭੋਜਨ ਵੀ ਬੇਸਵਾਦਾ ਲੱਗਣ ਲੱਗ ਪੈਂਦਾ ਹੈ। ਇਸ ਤਰ੍ਹਾਂ ਇਹ ਜ਼ਿੰਦਗੀ ਵੀ ਜੇ ਇਹਦੇ ਵਿੱਚ ਗੁਰਬਾਣੀ ਹੀ ਨਹੀਂ ਤਾਂ ਇਸ ਵਿੱਚ ਕੋਈ ਸਵਾਦ ਨਹੀਂ। ਦੇਖੋ, ਗੁਰਬਾਣੀ ਪੜ੍ਹਨਾ, ਗੁਰਬਾਣੀ ਸੁਣਨਾ, ਸ਼ਬਦ ਜਾਪ ਕਰਨਾ, ਪਾਠ ਕਰਨਾ, ਇਹ ਅਸੀਂ ਆਪਣੀ ਭਲਾਈ ਲਈ ਕਰਦੇ ਹਾਂ। ਦੇਖੋ, ਪੜ੍ਹਦੇ ਅਸੀਂ ਹਾਂ, ਅਸੀਂ ਪਰਮਾਤਮਾ ਕੋਲੋਂ, Waheguru ਕੋਲੋਂ ਕਿੰਨਾ ਕੁਝ ਮੰਗਦੇ ਹਾਂ, ਪਰਮਾਤਮਾ ਸਾਨੂੰ ਦਿੰਦੇ ਨੇ, ਕਿਉਂਕਿ ਉਹ ਸਾਨੂੰ ਦੁਖੀ ਨਹੀਂ ਦੇਖ ਸਕਦੇ। ਅਤੇ ਫਿਰ ਅਸੀਂ ਆਪਣੇ ਗੁਰੂ ਨੂੰ ਦੁਖੀ ਕਿਵੇਂ ਕਰ ਸਕਦੇ ਹਾਂ ਕਿ ਅਸੀਂ ਉਹਨਾਂ ਦੇ ਆਗਿਆ ਹੀ ਨਹੀਂ ਮੰਨਦੇ, ਅਸੀਂ ਉਹਨਾਂ ਦੀ ਆਗਿਆ ਦੀ ਪਾਲਣਾ ਹੀ ਨਹੀਂ ਕਰਦੇ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ ਕਿ ਬਾਣੀ ਪੜ੍ਹੋ, ਪਾਠ ਕਰੋ, ਕਿਸੇ ਦਾ ਮਨ ਨਹੀਂ ਦੁਖਾਉਣਾ ਹੈਗਾ। ਖਾਲਸਾ ਜੀ, ਅਸੀਂ ਕਿਸੇ ਦਾ ਮਨ ਤਾਂ ਕੀ ਦੁਖਾਉਣਾ, ਅਸੀਂ ਕਿਸੇ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ ਹਾਂ। ਅਸੀਂ ਸੋਚਦੇ ਹਾਂ ਕਿ ਅਸੀਂ ਬਹੁਤ ਸਿਆਣੇ ਹਾਂ, ਅਸੀਂ ਬਹੁਤ ਚਤੁਰ ਹਾਂ, ਪਰ ਸਾਡੇ ਤੋਂ ਤਾਂ ਵੀ ਕਈ ਦੁਨੀਆ ਹੈ ਜੋ ਜਿਨ੍ਹਾਂ ਦੇ ਅੱਗੇ ਅਸੀਂ ਕੁਝ ਵੀ ਨਹੀਂ ਹਾਂ। ਇਸ ਕਰਕੇ ਸਾਨੂੰ ਹੰਕਾਰ, ਨਿੰਦਿਆ ਨੂੰ ਜ਼ਿੰਦਗੀ ਚੋਂ ਤਿਆਗ ਦੇਣਾ ਚਾਹੀਦਾ ਹੈ। ਹਰ ਇੱਕ ਮੁਸੀਬਤ ਦਾ ਹੱਲ ਸ਼ਾਂਤੀ ਹੈ। ਇੱਕ ਚੁੱਪ ਸੌ ਸੁੱਖ ਕਹਿੰਦੇ ਹਨ ਨਾ ਸਿਆਣਿਆਂ ਨੇ, ਜੇ ਕਹਾਵਤ ਬਣਾਈ ਹੈ ਤਾਂ ਇਸ ਦਾ ਕੋਈ ਮਤਲਬ ਹੀ ਹੋਏਗਾ, ਇਸ ਦਾ ਕੋਈ ਅਸਰ ਹੀ ਹੋਵੇਗਾ। ਇਸ ਕਰਕੇ ਗੁਰਬਾਣੀ ਨੂੰ ਹਮੇਸ਼ਾ ਮਨ 'ਚ ਰੱਖਿਆ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਪਾਠ ਕਰਿਆ ਕਰੋ। ਇੱਕ ਹੋਰ ਬੇਨਤੀ ਹੈ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰਨ, ਕਮੈਂਟ ਵਿੱਚ ਸਤਿਨਾਮ ਸ਼੍ਰੀ Waheguru ਜੀ ਲਿਖਿਆ ਕਰੋ ਤਾਂ ਕਿ ਤੁਹਾਡੀ ਵੀ ਹਾਜ਼ਰੀ ਲੱਗ ਸਕੇ। ਕਥਾ ਸੁਣਨ ਨਾਲ ਮਨ ਪਵਿੱਤਰ ਹੁੰਦਾ ਹੈ ਅਤੇ ਗੁਰਬਾਣੀ ਪੜ੍ਹਨ ਨਾਲ ਵੀ ਮਨ ਪਵਿੱਤਰ ਹੁੰਦਾ ਹੈ। ਸਾਡੀਆਂ ਕਈ ਕਾਮਨਾਵਾਂ ਪਰਮਾਤਮਾ ਤੱਕ ਪੁੱਜ ਜਾਂਦੀਆਂ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ ਦੇ ਬੇੜੇ ਬੰਨੇ ਲਾਉਂਦੇ ਨੇ, ਸਭ 'ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਇਹਨਾਂ ਕੋਲੋਂ ਕੁਝ ਵੀ ਮੰਗਣਾ ਹੋਵੇ, ਨਿਸਵਾਰਥ ਭਾਵਨਾ ਨਾਲ ਨੀਵਾਂ ਹੋ ਕੇ ਮੰਗ ਲਿਆ ਕਰੋ। ਕਹਿੰਦੇ ਨੇ ਜੇ ਬੰਦਾ ਨੀਵਾਂ ਹੋ ਕੇ ਚੱਲੇ ਨਾ, ਤਾਂ ਤੱਤੀ ਵਾਹ ਵੀ ਨਹੀਂ ਲੱਗਦੀ ਹੈਗੀ। ਇਸ ਕਰਕੇ ਪਰਮਾਤਮਾ ਆਪਣੇ ਸਿੱਖ ਦੇ ਅੰਗ ਸੰਗ ਸਹਾਈ ਹੁੰਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। Waheguru ji ਕਾ ਖਾਲਸਾ, ਸ਼੍ਰੀ Waheguru ਜੀ ਕੀ ਫਤਿਹ।